Pro Punjab Tv ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਜੋਤ ਸਿੰਘ। ਤਾਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਟਰੰਪ ਨੇ ਪਿਛਲੇ ਦਿਨਾਂ ਦੇ ਵਿੱਚ ਇੱਕ ਬਿਆਨ ਦਿੱਤਾ ਸੀ ਕਿ ਕੈਨੇਡਾ ਤੇ Mexico ਤੋਂ ਆਉਣ ਵਾਲੀ ਹਰੇਕ ਚੀਜ਼ ਦੇ ਉੱਪਰ ਯੂ ਐਸ ਹੁਣ ਪੱਚੀ ਪਰਸੈਂਟ ਟੈਕਸ ਲਗਾਏਗਾ। ਤਾਂ ਦੱਸ ਦੇ ਕਿ ਹੁਣ ਮੋੜਵਾਂ ਜਵਾਬ Mexico ਨੇ ਦਿੱਤਾ ਹੈ। Mexico ਦਾ ਕਹਿਣਾ ਹੈ ਕਿ ਅਸੀਂ ਵੀ ਜਵਾਬੀ ਕਾਰਵਾਈ ਕਰਾਂਗੇ ਤੇ ਅਸੀਂ ਵੀ ਜਿਹੜਾ ਓਨਾ ਹੀ ਟੈਕਸ ਲਗਾਵਾਂਗੇ ਜਿੰਨਾ ਯੂ ਐਸ ਲਾਏਗਾ। ਜੀ ਹਾਂ, ਦੱਸ ਦੇ ਕਿ Mexico ਤੇ ਅ, ਅਮਰੀਕਾ ਦੇ ਵਿੱਚ ਕਿਤੇ ਨਾ ਕਿਤੇ ਟ੍ਰੇਡ ਵਾਰ ਜਿਹੜੀ ਆ ਉਹ ਛਿੜ ਗਈ ਹੈ, ਕਿਉਂਕਿ ਟ੍ਰੇਡ ਜਿਹੜਾ ਤੁਹਾਨੂੰ ਦੱਸੀਏ ਕਿ ਅਮਰੀਕਾ ਤੇ Mexico ਦੇ ਵਿਚਾਲੇ ਟ੍ਰੇਡ ਸਤਾਹਠ ਲੱਖ ਕਰੋੜ ਦਾ ਟ੍ਰੇਡ ਆ। ਔਰ ਇਹ ਗੱਲ ਦਾ ਅ, ਜਿਹੜਾ ਹੈ ਦੁਬਾਰੇ ਇਹ ਗੱਲ ਯਾਦ ਕਰਵਾਈ ਹੈ ਮੈਕਸੀਕਨ ਰਾਸ਼ਟਰਪਤੀ ਕਲਾਉਡੀਆ ਸ਼ਿਨਬਾਮ ਨੇ। ਕਲਾਉਡੀਆ ਸ਼ਿਨਬਾਮ ਦਾ ਕਹਿਣਾ ਹੈ ਕਿ ਜੇ ਅਮਰੀਕਾ Mexico ਤੇ ਟੈਰਿਫ ਵਧਾਉਂਦਾ ਤਾਂ ਫਿਰ ਜਵਾਬ ਅਸੀਂ ਵੀ ਦਿਆਂਗੇ, ਅਸੀਂ ਵੀ ਉਨਾ ਹੀ ਟੈਕਸ ਜਿਹੜਾ ਦੁਬਾਰੇ ਲਵਾਵਾਂਗੇ ਲਾਵਾਂਗੇ। ਤਾਂ ਦੱਸ ਦਈਏ ਕਿ ਸ਼ਿਨਬਾਮ ਨੇ ਟਰੰਪ ਦੇ ਇਸ ਬਿਆਨ ਦੀ ਵੀ ਜਿਹੜਾ ਆਪਣੇ ਤੇ ਕਿਹਾ ਕਿ ਉਹਨਾਂ ਨੇ ਕਿਹਾ ਕਿ ਜੇ ਇਮੀਗ੍ਰੇ ਜੇ ਮਾਈਗ੍ਰੇਸ਼ਨ ਨੂੰ ਰੋਕਣ ਦੇ ਲਈ ਬਾਰਡਰ ਸੀਲ ਕਰਨੇ ਆ ਤਾਂ ਅਸੀਂ ਕੋਈ ਵੀ ਬਾਰਡਰ ਸੀਲ ਜਿਹੜੇ ਆ ਅ, ਨਹੀਂ ਕਰਾਂਗੇ। ਤੇ ਦੂਜੇ ਪਾਸੇ ਕਿਹਾ ਕਿ ਅਸੀਂ ਕੋਈ ਬਾਰਡਰ ਨਹੀਂ ਸੀਲ ਕਰਾਂਗੇ, ਪਰ ਉਹਨਾਂ ਨੇ ਕਿਹਾ ਕਿ ਜੇ ਅਜਿਹਾ ਹੁੰਦਾ, ਕੱਲ ਨੂੰ ਜੇ ਅਜਿਹਾ ਹੁੰਦਾ ਤਾਂ ਫਿਰ ਬਾਅਦ ਦੇ ਵਿੱਚ ਅਮਰੀਕਨ ਲੋਕਾਂ ਨੂੰ ਨੌਕਰੀਆਂ ਗਵਾਉਣੀਆਂ ਪੈ ਸਕਦੀਆਂ। ਜੀ ਹਾਂ, ਦੱਸ ਦੇ ਕਿ ਅਮਰੀਕਾ ਤੇ Mexico ਦੋਵੇਂ ਦੇਸ਼ ਆਹਮੋ ਸਾਹਮਣੇ ਹੋਏ ਆ, ਕਿਉਂਕਿ ਟਰੰਪ ਨੇ ਬਿਆਨ ਦਿੱਤਾ ਸੀ ਕਿ ਜਿਹੜਾ ਡਰੱਗ ਹੈ ਉਹ ਸਾਰਾ Mexico ਤੋਂ ਆ ਰਿਹਾ, ਤੇ ਦੂਜੇ ਪਾਸੇ ਵੀ ਗੱਲ ਕਹੀ ਸੀ ਕਿ ਸਾਡੇ ਦੇਸ਼ ਦੇ ਵਿੱਚ ਜਿੰਨੇ ਗੈਰ ਪ੍ਰਵਾਸੀ ਆ ਰਹੇ ਆ ਉਹ ਵੀ Mexico ਬਾਰਡਰ ਤੋਂ ਆ ਰਹੇ ਆ, ਤੇ ਉਹਨਾਂ ਨੇ ਕਿਹਾ ਸੀ ਕਿ Mexico ਬਾਰਡਰ ਸੀਲ ਕੀਤੇ ਹਨ।
ਅ, ਬੜਾ ਮੰਦਭਾਗਾ ਹਾਦਸਾ ਹੈ ਜੀ ਇਹ ਤੇ ਅ, ਪੁਲਿਸ ਨੂੰ ਸਵੇਰੇ ਇਤਲਾਹ ਮਿਲੀ ਸੀ ਕਿ ਇੱਕ ਕਾਰ ਜਿਹੜੀ ਆ ਵਾਈਟ ਕਲਰ।
ਪਰ ਮੈਕਸੀਕਨ ਰਾਸ਼ਟਰਪਤੀ ਨੇ ਸਿੱਧੇ ਤੌਰ ਤੇ ਕਿਹਾ ਕਿ ਅਸੀਂ ਕੋਈ ਬਾਰਡਰ ਸੀਲ ਨਹੀਂ ਕਰਾਂਗੇ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਇੱਕੀ ਤੋਂ ਲੈ ਕੇ ਹੁਣ ਤੱਕ, ਯਾਨੀ ਕਿ ਦੋ ਹਜ਼ਾਰ ਚੌਵੀ ਤੱਕ, ਇੱਕ ਕਰੋੜ ਜਿਹੜੇ ਗੈਰ ਪ੍ਰਵਾਸੀ ਨੇ ਉਹ ਅਮਰੀਕਾ ਦੇ ਵਿੱਚ ਜਾ ਚੁੱਕੇ ਨੇ ਮੈਕਸੀਕਨ ਬਾਰਡਰ ਥਰੂ। ਤਾਂ ਦੱਸ ਦਈਏ ਕਿ ਤਾਂ ਹੀ ਟਰੰਪ ਦੇ ਵੱਲੋਂ ਇਹ ਚਿੰਤਾ ਜਤਾਈ ਗਈ ਸੀ। ਪਰ ਦੂਜੇ ਪਾਸੇ Mexico ਤੋਂ ਤੁਹਾਨੂੰ ਦੱਸ ਦਈਏ ਕਿ ਸਭ ਤੋਂ ਵੱਡਾ ਟ੍ਰੇਡ ਜਿਹੜਾ ਜਾਂਦਾ ਹੈਗਾ ਅਮਰੀਕਾ ਦੇ ਵਿੱਚ, ਉਹ ਨੇ ਕਾਰਾਂ ਤੇ ਮੋਟਰ ਗੱਡੀਆਂ ਤੇ ਨਾਲ ਪਿਕਅਪ ਟਰੱਕ। ਪਿਕਅਪ ਟਰੱਕ ਜਿਹੜੇ ਪਿੰਡਾਂ ਦੇ ਵਿੱਚ ਲੋਕ ਵਰਤਦੇ ਨੇ, ਵਪਾਰ ਦੇ ਲਈ ਵਰਤਦੇ ਆ, ਕੋਈ ਆਪੋ ਆਪਣੇ ਕੰਮਾਂ ਦੇ ਲਈ ਵਰਤਦੇ ਆ, ਤਾਂ ਉਹ ਸਾਰਾ ਕੁਝ ਜਿਹੜਾ ਆਟੋਮੋਬਾਈਲ ਦਾ ਬਹੁਤ ਵੱਡਾ ਹੱਬ ਹੈ Mexico. Mexico ਦੇ ਵਿੱਚ ਬਹੁਤ ਸਾਰੇ ਪਿਕਅਪ ਬਣਦੇ ਆ, ਬਹੁਤ ਸਾਰੀਆਂ ਕਾਰਾਂ ਬਣਦੀਆਂ, ਸਾਰੀਆਂ ਕਾਰਾਂ ਤੇ ਪਿਕਅਪ ਅਮਰੀਕਾ ਜਾਂਦੇ ਆ। ਤਾਂ ਦੱਸ ਦਈਏ ਕਿ ਅਜਿਹੇ ਦੇ ਵਿੱਚ Mexico ਦਾ ਕਹਿਣਾ ਹੈ ਕਿ ਜੇ ਅਜਿਹਾ ਕੁਝ ਹੁੰਦਾ ਤਾਂ ਅਸੀਂ ਵੀ ਫਿਰ ਆਪਣੀਆਂ ਚੀਜ਼ਾਂ ਦੇ ਉੱਪਰ ਟੈਕਸ ਵਧਾਵਾਂਗੇ ਤੇ ਅਸੀਂ ਵੀ ਜਿਹੜਾ ਅਮਰੀਕਾ ਨੂੰ ਚੀਜ਼ ਭੇਜਣੀ ਹੈ ਉਹ ਦੁੱਗਣੀ ਤਿੱਗਣੀ ਕਰਕੇ ਭੇਜਾਂਗੇ। ਤਾਂ ਦੱਸ ਦਈਏ ਕਿ ਅਜਿਹੇ ਦੇ ਵਿੱਚ ਅਮਰੀਕਨ ਲੋਕਾਂ ਦੀਆਂ ਨੌਕਰੀਆਂ ਜਾ ਸਕਦੀਆਂ, ਲੇਬਰ ਕਮਿਊਨਿਟੀ ਜਿੰਨੀ ਆ ਉਹ ਤੰਗ ਹੋ ਸਕਦੀ ਹੈ, ਕਿਉਂਕਿ ਅ, ਵੱਡੀ ਪੱਧਰ ਦੇ ਉੱਪਰ ਆਟੋਮੋਬਾਈਲ ਦਾ ਬਿਜ਼ਨਸ ਕਰਦਾ ਹੈ Mexico. ਤਾਂ ਦੱਸ ਦਈਏ ਕਿ Mexico ਤੋਂ ਵੱਡੇ ਪੱਧਰ ਦੇ ਉੱਪਰ ਮੋਟਰ ਗੱਡੀਆਂ, ਕਾਰਾਂ ਤੇ ਨਾਲ ਪਿਕਅਪ ਟਰੱਕ ਜਿਹੜੇ ਆ ਉਹ ਅਮਰੀਕਾ ਦੇ ਵਿੱਚ ਜਾਂਦੇ ਆ। ਤੇ ਨਾਲ ਹੀ ਪਿਛਲੇ ਦਿਨਾਂ ਦੇ ਵਿੱਚ ਟਰੰਪ ਨੇ ਇਹ ਗੱਲ ਉਦੋਂ ਕਹੀ ਜਦੋਂ ਉਸਨੇ ਕਿਹਾ ਕਿ ਅਸੀਂ ਆਪਣੇ ਦੇਸ਼ ਦੇ ਵਿੱਚ ਨਾ ਤਾਂ ਡਰੱਗ ਵੜਨ ਦੇਣਾ ਤੇ ਨਾ ਅਸੀਂ ਗੈਰ ਪ੍ਰਵਾਸੀ ਵੜਨ ਦੇਣਾ। ਪਰ ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਦੋ ਹਜ਼ਾਰ ਇੱਕੀ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਇਹ ਤਿੰਨ ਸਾਲਾਂ ਦੇ ਵਿੱਚ ਇੱਕ ਕਰੋੜ ਦੇ ਲਗਭਗ ਗੈਰ ਪ੍ਰਵਾਸੀ ਅਮਰੀਕਾ ਦੇ ਵਿੱਚ ਜਾ ਚੁੱਕੇ ਆ। ਇਹ ਸਾਰਾ ਡਾਟਾ ਜਿਹੜਾ ਹੈਗਾ ਤੁਹਾਨੂੰ ਦੱਸ ਦਈਏ ਕਿ ਆਨਲਾਈਨ ਤੁਹਾਨੂੰ ਮਿਲ ਜਾਏਗਾ ਔਰ ਇਹ ਮੈਕਸੀਕਨ ਬਾਰਡਰ ਥਰੂ ਗਏ ਨੇ। ਪਰ ਦੂਜੇ ਪਾਸੇ ਮੈਕਸੀਕਨ ਰਾਸ਼ਟਰਪਤੀ ਨੇ ਕਿਹਾ ਕਿ ਅਸੀਂ ਕੋਈ ਵੀ ਬਾਰਡਰ ਸੀਲ ਨਹੀਂ ਕਰਾਂਗੇ, ਅਸੀਂ ਬਾਰਡਰ ਸੀਲ ਨਹੀਂ ਕਰਾਂਗੇ। ਤੇ ਦੂਜੇ ਪਾਸੇ ਉਹਨੇ ਸਿੱਧਾ ਕਿਹਾ ਕਿ ਜੇ ਅਮਰੀਕਾ ਸਾਡੇ ਤੇ ਟੈਕਸ ਵਧਾਉਂਦਾ ਤਾਂ ਅਸੀਂ ਵੀ ਟੈਕਸ ਜਿਹੜਾ ਵਧਾਵਾਂਗੇ। ਤੁਹਾਨੂੰ ਦੱਸ ਦਈਏ ਕਿ ਐਸੇ ਵਿਚਾਲੇ ਮੈਕਸੀਕਨ ਤੇ ਅਮਰੀਕਨ ਲੋਕਾਂ ਦੇ ਵਿਚਕਾਰ ਜਿਹੜਾ ਇੱਕ ਤਲਖੀ ਆ ਗਈ ਔਰ ਇਸ ਦੇ ਨਾਲ ਟ੍ਰੇਡ ਵਾਰ ਸ਼ੁਰੂ ਹੋ ਗਿਆ, ਕਿਉਂਕਿ ਦੋਨਾਂ ਦਾ ਜਿਹੜਾ ਟ੍ਰੇਡ ਹੈ, ਦੋਨਾਂ ਦਾ ਜਿਹੜਾ ਆਪਸੀ ਵਪਾਰ ਹੈ Mexico ਤੇ ਅਮਰੀਕਾ ਦਾ ਸਤਾਹਠ ਲੱਖ ਕਰੋੜ ਦਾ ਸਤਾਹਠ ਲੱਖ ਕਰੋੜ ਦਾ ਵਪਾਰ ਆ ਔਰ ਕੁਝ ਚੀਜ਼ਾਂ ਅਮਰੀਕਾ ਮੈਕਸੀਕਨ ਤੋਂ ਲੈਂਦਾ ਤੇ ਦੂਜੇ ਪਾਸੇ ਕੁਝ ਚੀਜ਼ਾਂ ਅਮਰੀਕਾ ਤੋਂ Mexico ਲੈਂਦਾ। ਤਾਂ ਦੱਸ ਦਈਏ ਕਿ ਅਜਿਹੇ ਦੇ ਵਿੱਚ Mexico ਦੇ ਪ੍ਰੈਜ਼ੀਡੈਂਟ ਦਾ ਸਿੱਧਾ ਬਿਆਨ ਸਾਹਮਣੇ ਆਇਆ ਕਿ ਅਸੀਂ ਕੋਈ ਬਾਰਡਰ ਨਹੀਂ ਸੀਲ ਕਰਨਾ ਤੇ ਨਾ ਹੀ ਜਿਹੜਾ ਅਸੀਂ ਇਸ ਟੈਕਸ ਵਾਲੀ ਗੱਲ ਦੇ ਉੱਪਰ ਰਾਜੀ ਹਾਂ। ਤਾਂ Mexico ਨੇ ਕਿਹਾ ਕਿ ਜੇ Trump ਕੱਲ੍ਹ ਨੂੰ ਇਹ ਟੈਕਸ ਪੱਚੀ ਪਰਸੈਂਟ ਵਧਾ ਦਿੰਦੇ ਨੇ ਤਾਂ ਫਿਰ ਅਸੀਂ ਵੀ ਹਰੇਕ ਚੀਜ਼ ਦੇ ਉੱਪਰ ਪੱਚੀ ਪਰਸੈਂਟ ਟੈਕਸ ਬਰਾਬਰ ਵਧਾਵਾਂਗੇ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜੇ ਅਜਿਹਾ ਹੁੰਦਾ ਤਾਂ ਫਿਰ ਬਾਅਦ ਦੇ ਵਿੱਚ ਅਮਰੀਕਨ ਲੋਕਾਂ ਨੂੰ ਇਕਨੋਮੀ ਦਾ ਸਾਹਮਣਾ ਕਰਨਾ ਪੈ ਸਕਦਾ, ਰਿਸੈਸ਼ਨ ਦਾ ਸਾਹਮਣਾ ਕਰਨਾ ਪੈ ਸਕਦਾ, ਕਿਉਂਕਿ ਬਹੁਤ ਸਾਰੀਆਂ ਮੋਟਰ ਗੱਡੀਆਂ, ਕਾਰਾਂ, ਟਰੱਕ, ਪਿਕਅਪ ਟਰੱਕ, ਢੋਆ ਢੋਆਈ ਵਾਲੇ ਟਰੱਕ ਟਰੱਕ ਜਿੰਨੀ labour class truck pickup use ਕਰਦੀ ਹੈ, ਇਹ ਸਾਰਾ ਕੁਝ Mexico ਤੋਂ ਆਉਂਦਾ। Mexico ਹੱਬ ਹੈ ਆਟੋਮੋਬਾਈਲ ਦਾ। ਤਾਂ ਦੱਸ ਦਈਏ ਕਿ ਜੇ ਅਜਿਹਾ ਕੁਝ ਹੁੰਦਾ, ਜੇ ਅਜਿਹੇ ਟੈਕਸ ਲੱਗਦੇ, ਅਜਿਹੀ ਗੱਲਾਂ ਹੁੰਦੀਆਂ, ਤਾਂ ਫਿਰ ਕਈ ਲੱਖ ਲੋਕਾਂ ਦੀਆਂ ਨੌਕਰੀਆਂ ਵੀ ਜਾ ਸਕਦੀਆਂ, ਕਿਉਂਕਿ ਲੇਬਰ ਕਮਿਊਨਿਟੀ ਕਿੱਥੇ ਜਾਊਗੀ ਫਿਰ ਜਦੋਂ ਉਹਨਾਂ ਨੂੰ ਸਾਧਨ ਨਹੀਂ ਮਿਲਣਗੇ। ਉਹ ਦੂਜੇ ਪਾਸੇ ਮਹਿੰਗਾਈ ਜਿਹੜੀ ਆ ਉਹ ਵੀ ਹੋ ਸਕਦੀ ਹੈ, ਅਮਰੀਕਾ ਦੇ ਵਿੱਚ ਇਨਫਲੇਸ਼ਨ ਹੋ ਸਕਦੀ ਹੈ ਤੇ ਇਕਨੋਮੀ ਜਿਹੜੀ ਆ ਡਿੱਗ ਸਕਦੀ ਹੈਗੀ, ਕਿਉਂਕਿ।